ਪਤਾ ਕੀ ਨਾਮ ਆਪਣਾ?
ਇਹ ਹਰਭਜਨ ਕੌਰ ਜੀ।
ਅੱਛਾ, ਕੀ ਗੱਲਬਾਤ ਹੋਈ ਹੈ ਜਗ੍ਹਾ ਦੀ ਜੀ?
ਇਹ ਪੁੱਤ ਜਗ੍ਹਾ ਤੇ ਵੇਖ ਲਓ, ਅਸੀਂ ਇੰਨੇ ਸਾਲ ਹੋ ਗਏ ਆ ਲੈਣ ਨੂੰ, 50-60 ਸਾਲ ਹੋ ਗਏ ਆ, ਇਹਦੇ ਡੈਡੀ ਵੀ ਪੂਰੇ ਹੋ ਗਏ ਆ ਤੇ ਇਹ ਜ਼ਬਰਦਸਤੀ ਆਣ ਸਾਡੇ ਥਾਂ 'ਚ ਵੜਦਾ, ਸਾਨੂੰ ਗੰਦੀਆਂ ਗਾਲਾਂ ਕੱਢਦਾ, ਸਾਨੂੰ ਵੇਖ ਵੇਖ ਵੀ ਗਾਲਾਂ ਕੱਢਦਾ। ਅੱਜ ਸਾਡੀ ਕੰਧ ਸੁੱਟ ਗਿਆ ਜੇ।
ਕੀ ਨਾਂ ਬੰਦੇ ਦਾ?
ਇਹਦਾ ਨਾਂ ਹੈਗਾ ਜੇ ਲਖਬੀਰ ਸਿੰਘ, ਲਾਲੀ ਕਹਿੰਦੇ ਨਾਲ ਛੋਟਾ ਨਾਂ।
ਕੀ ਮੰਗ ਕਰਦੇ ਹੁਣ ਤੁਸੀਂ?
ਅਸੀਂ ਹੁਣ ਇਹ ਜੀ ਸਾਨੂੰ ਇਨਸਾਫ ਦਿਵਾਓ, ਸਾਡੇ ਕੰਧ ਜਿਹੜੀ ਸੁੱਟੀ, ਸਾਡੇ ਤੇ ਕੋਠੇ ਢਾਉਣ ਆਣ ਪਿਆ ਵਾ। ਇਹ ਤੇ ਪਰਚਾ ਕੀਤਾ ਜਾਵੇ, ਇਹ ਤੇ ਪਰਚਾ। ਅਸੀਂ ਕੀ ਕਰੀਏ, ਅਸੀਂ ਤੇ ਇਹ ਤੋਂ ਡਰਦੇ ਫਿਰਦੇ, ਸਾਡੇ ਤੇ ਵੈਰ ਪਿਆ ਜੇ।
ਭਾਜੀ, ਕੀ ਨਾਮ ਆਪਣਾ?
ਮੇਰਾ ਜੀ ਸੁਖਰਾਜ ਸਿੰਘ ਹੈ ਜੀ, ਨੰਬਰਦਾਰ ਕਾਜੀਕੋਟ।
ਅੱਛਾ, ਕੀ ਗੱਲਬਾਤ ਹੋਈ ਹੈ ਜੀ ਇਹ?
ਇਹ ਸਰ ਸਾਡੇ ਫਾਦਰ ਨੇ ਜਗ੍ਹਾ ਜੀ 79 ਦੀ ਖਰੀਦੀ ਆ। ਉਦੋਂ ਦਾ ਇਹ ਸਾਡਾ ਕਬਜ਼ਾ ਵਾ, ਚਾਰ ਦੀਵਾਰੀ ਹੋਈ ਆ। ਸਾਡੇ ਘਰ ਦੇ ਕੋਠਾ ਪਿਆ ਵਾ, ਲੈਟਰਿਨ ਟੈਂਕ ਬਣਿਆ ਵਾ, ਸਾਡੇ ਦਰਖਤ ਲੱਗੇ ਸਾਡੇ ਫਾਦਰ ਵੇਲੇ ਦੇ, 79 ਦੇ ਲੱਗੇ ਆ। ਵਿੱਚ ਅਸੀਂ ਇਹਦੇ ਜਿਹੜੇ ਆ ਸਬਜ਼ੀ ਸੁਬਜ਼ੀ ਬੀਜਦੇ ਆ ਅੰਦਰ ਬਾਹਰ। ਹੁਣ ਵੀ ਅਸੀਂ ਸਬਜ਼ੀ ਬੀਜੀ ਸੀ ਤੇ ਅਸੀਂ ਕਿਹਾ ਨਵੀਂ ਹੁਣ ਲਾ ਦਈਏ। ਤੇ ਇਹਨੇ ਸਾਰਾ ਅੱਜ ਕੀ ਕੀਤਾ ਵਾ ਕਿ ਉਹਦਾ ਨਾਂ ਹੈਗਾ ਜੀ ਲਖਬੀਰ ਸਿੰਘ ਉਰਫ ਲਾਲੀ।
ਕੀ ਨਾਮ ਉਹਦਾ ਜਿਹਨੇ ਆ ਕੇ? ਅੱਛਾ ਜੀ।
ਇਹਨੇ ਸਾਰਾ ਆਣ ਕੇ ਲਲਕਾਰੇ ਮਾਰਦਿਆ, ਕਹਿੰਦਾ ਮੈਂ ਤੁਹਾਨੂੰ ਗੋਲੀ ਮਾਰ ਦੇਣੀ ਸਾਰੇ ਪਰਿਵਾਰ ਨੂੰ। ਤੇ ਸਾਡੀਆਂ ਜਨਾਨੀਆਂ ਵੀ ਖੜੀਆਂ ਸੀ, ਗੰਦੀਆਂ ਗਾਲਾਂ ਕੱਢਦਾ ਸੀ। ਅਸੀਂ ਸਰ ਬਾਹਰ ਨਿਕਲੇ ਹਾਂ ਤੇ ਇਹਨੇ ਆਉਂਦਿਆਂ ਧੱਕਾ ਮਾਰ ਕੇ ਲਲਕਾਰੇ ਮਾਰਦੇ ਨੇ ਸਾਡੀ ਕੰਧ ਥੱਲੇ ਸੁੱਟਤੀ। ਅਸੀਂ ਕਿਹਾ ਤੇ ਇਹ ਕਹਿੰਦਾ ਜੀ ਮੈਂ ਉਹ ਨਾਂ ਵੀ ਲੈਂਦਾ ਵਿੱਚ, ਵੇਖੋ ਮੌਕੇ ਦੀ ਸਰਕਾਰ ਦਾ ਇਹ, ਵੀ ਮੈਂ ਉਹਨਾਂ ਦਾ ਬੰਦਾ, ਜੇ ਹੈ ਉਹ ਹੈ, ਸਾਡੇ ਕੋਲ ਰੌਲਾ ਪਾਉਂਦਾ।
ਇਸ ਸੰਬੰਧੀ ਤੁਸੀਂ ਦਰਖਾਸਤ ਦਿੱਤੀ ਥਾਣੇ?
ਅਸੀਂ ਸਰ ਦਰਖਾਸਤ ਦੇ ਆਏ ਹਾਂ।
ਅੱਛਾ ਜੀ।
ਹਾਂਜੀ।
ਤੇ ਮੌਕੇ ਤੇ ਪੁਲਿਸ ਆਈ?
ਮੌਕੇ ਤੇ ਪੁਲਿਸ ਨੇ ਮੌਕਾ ਵੇਖਿਆ ਵਾ, ਅਸੀਂ ਵੀ ਦਰਖਾਸਤ ਦਿੱਤੀ ਆ, ਉਹਨਾਂ ਮੌਕਾ ਵੇਖਿਆ, ਸਵੇਰ ਦਾ ਟਾਈਮ ਉਹਨਾਂ ਰੱਖਿਆ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਸਰ ਸਾਨੂੰ ਇਨਸਾਫ ਦਵਾਇਆ ਜਾਵੇ, ਕੋਈ ਜਿਹੜੀ ਕੰਧ ਢਾਈ ਹੈ ਤੇ ਪਰਚਾ ਹੋਣਾ ਚਾਹੀਦਾ ਜੀ ਬੰਦੇ ਤੇ। ਅਸੀਂ ਸਰ ਧੀਆਂ ਭੈਣਾਂ ਵਾਲੇ ਕੋਠੇ ਤੇ ਚੜ੍ਹ ਕੇ ਲਲਕਾਰੇ ਮਾਰਦਾ ਜੀ ਬਾਹਰੋਂ ਮੁੰਡੇ ਲਿਆ ਕੇ।
ਕਿੰਨੇ ਜਣੇ ਆਏ ਸੀ, ਅੰਦਰ ਐਂਟਰ ਹੋਏ?
ਇਹਨੇ ਸਰ ਇਕੱਲੇ ਨੇ ਐਂਟਰ ਹੋ ਕੇ ਸੁੱਟੀ ਆ ਜੀ, ਇਹਨੇ ਸੁੱਟੀ ਆ।
ਅਸਲਾ ਵੀ ਹੈਗਾ ਕੋਈ ਆਪਣਾ?
ਇਹ ਸਰ ਹੋ ਸਕਦਾ ਜੀ, ਲੁਕਾਇਆ ਸਾਨੂੰ, ਆਂਹਦਾ ਮੈਂ ਤੁਹਾਨੂੰ ਗੋਲੀ ਮਾਰ ਦੇਣੀ ਜੇ ਅੱਗੇ ਆਏ ਤੇ।
ਤੁਹਾਨੂੰ ਖਤਰਾ?
ਸਾਨੂੰ ਸਾਰੇ ਤੋਂ ਖਤਰਾ ਜੀ ਮਹਾਰਾਜ। ਜੇ ਵੇਖੋ ਸਾਡੇ ਬੱਚੇ ਛੋਟੇ ਛੋਟੇ, ਮੈਂ 54 55 ਸਾਲ ਦਾ ਵਾਂ, ਮੈਂ ਇਹਦੇ ਨਾਲ ਲੜ ਸਕਦਾ ਵਾਂ? ਬਾਹਰੋਂ ਮੁੰਡੇ ਲਿਆ ਕੇ ਲਲਕਾਰੇ, ਅੱਜ ਵੀ ਲਲਕਾਰੇ ਮਾਰਦਾ ਫਿਰਦਾ ਜੀ, ਸੜਕ ਤੇ ਦਰਖਾਸਤ ਦਿੱਤੀ, ਆਂਹਦਾ ਮੇਰਾ ਕੀ ਵਿਗਾੜ ਲੋਗੇ।
ਮੌਕੇ ਤੇ ਪੁਲਿਸ ਆਈ, ਕੀ ਕਹਿ ਕੇ ਗਈ?
ਸਰ, ਪੁਲਿਸ ਵਾਲਿਆਂ ਨੂੰ ਟਾਈਮ ਰੱਖਿਆ ਹੈ ਪੁਲਿਸ ਨੇ, ਉਹ ਕਹਿੰਦੇ ਸਵੇਰੇ ਤੁਸੀਂ ਦੋਵੇਂ ਪਾਰਟੀਆਂ ਆਇਓ।
2 ਮਿੰਟ, 2 ਮਿੰਟ। ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਅੱਛਾ, ਕੀ ਗੱਲਬਾਤ ਹੋਈ ਜਿਹੜੀ ਕੰਧ ਦੀ ਸਰ ਹੋਈ ਜਗ੍ਹਾ ਦੀ, ਤੁਹਾਡੇ ਕੀ ਮੈਟਰ ਹੈਗਾ ਜੀ?
ਸਰ ਜੀ, ਉਹ ਜਗ੍ਹਾ ਐਕਚੁਅਲੀ ਸਾਡੇ ਨਾਮ ਆ ਜੀ, 26 ਮਰਲੇ ਸਾਡੇ ਨਾਲ ਰਜਿਸਟਰੀ ਹੈ ਜੀ, ਜਮ੍ਹਾਂਬੰਦੀ ਸਾਡੇ ਨਾਂ ਜੀ, ਇੰਤਕਾਲ ਗਰਦੌਰੀ ਸਭ ਕੁਛ ਸਾਡੇ ਨਾਂ ਹੈ ਜੀ। ਤੇ 2014 ਵਿੱਚ ਮਤਲਬ ਅਸੀਂ ਉਦੋਂ ਕਰਨ ਲੱਗੇ ਸੀਗੇ ਉਸਾਰੀ ਘਰ ਦੀ, ਇਹਨੇ ਸਾਨੂੰ ਰੋਕਿਆ ਕਿ ਨਹੀਂ ਜੀ। ਇਹ ਬਾਅਦ 'ਚੋਂ ਕੋਰਟ ਵਿੱਚ ਆਪ ਗਿਆ, ਠੀਕ ਹੈ ਜੀ। ਉੱਥੇ ਇਹਨੇ ਸਟੇ ਲਈ ਆਰਡਰ ਪਾਇਆ ਤੇ ਸਟੇ ਨੂੰ ਮਿਲਿਆ ਨਹੀਂ ਜੀ। ਤੇ ਉਸ ਤੋਂ ਬਾਅਦ ਕੋਰਟ ਵਿੱਚ ਕੇਸ ਚੱਲਿਆ, ਠੀਕ ਹੈ ਜੀ। ਉਹਦੇ ਵਿੱਚ ਥੋੜ੍ਹੇ ਜਿਹਾ ਪ੍ਰੋਬਲਮ ਹੋਣ ਕਰਕੇ ਉਹ ਪਹਿਲਾਂ ਕੇਸ ਡਿਸਮਿਸ ਹੋਇਆ ਸੀ। ਉਸ ਤੋਂ ਅਗਾਂਹ ਅਸੀਂ ਫਿਰ ਇਹਦੀ ਅਪੀਲ ਪਾਈ ਜੀ।
ਆਪਣੇ ਹਾਈ ਕੋਰਟ ਸੈਸ਼ਨ ਜੱਜ ਦੇ ਵਿੱਚ ਜੀ, ਸੌਰੀ, ਹਾਈ ਕੋਰਟ ਨਹੀਂ, ਸੈਸ਼ਨ ਜੱਜ ਵਿੱਚ ਅਪੀਲ ਕੀਤੀ ਜੀ। ਤੇ ਉਹ ਹੁਣ ਮਤਲਬ ਐਂਡ ਤੇ ਆ ਗਿਆ ਸੀ, ਉਹ ਡਨ ਹੋ ਗਈ ਸੀ, ਐਕਸੈਪਟ ਕਰ ਲਈ ਇਹਨਾਂ ਨੇ, ਜੱਜ ਸਾਹਿਬ ਨੇ, ਤੇ ਉਹਦਾ ਬਸ ਰਿਜ਼ਲਟ ਆਉਣ ਹੀ ਵਾਲਾ ਸੀਗਾ ਜੀ। ਤੇ ਰਿਜ਼ਲਟ ਆਉਣ ਦੇ ਚੱਕਰ 'ਚ ਇਹਨੇ ਵੇਖਿਆ ਕਿ ਇਹ ਮੇਰੇ ਹੱਥੋਂ ਚੀਜ਼ ਨਿਕਲ ਜੂਗੀ, ਫਿਰ ਮਤਲਬ ਗੱਲ ਬਣੂਗੀ, ਇਹ ਚੱਕ ਕੇ ਹਾਈ ਕੋਰਟ ਚਲ ਗਿਆ ਜੀ। ਇਸ ਤੋਂ ਬਾਅਦ ਕੀ ਕਰਦਾ ਜੀ, ਜਦੋਂ ਕੋਰਟ ਵਿੱਚ ਕੇਸ ਚੱਲ ਰਿਹਾ ਵਾ, ਇਹ ਮੇਰੇ 'ਚ ਆਣ ਕੇ ਜਾਇਦਾਦ ਨਾਲ ਪੰਗੇ ਲੈਂਦਾ ਜੀ, ਕਿਉਂਕਿ ਕੋਰਟ ਵਿੱਚ ਕੇਸ ਚੱਲਦੇ ਚੱਲਦੇ ਹੀ ਇਹਨਾਂ ਨੇ ਪਹਿਲਾਂ 2016 ਵਿੱਚ ਅਸੀਂ ਸਾਰੇ ਪਰਿਵਾਰ ਬਾਹਰ ਸੀਗੇ, ਫੈਮਿਲੀ ਮੇਰੀ, ਮੇਰੇ ਫਾਦਰ ਸਾਹਿਬ, ਮਦਰ ਸਾਰੇ ਬਾਹਰ ਗਏ ਹਾਂ, ਤੇ ਇਹਨਾਂ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਚਾਰ ਦੀਵਾਰੀ ਕੀਤੀ, ਠੀਕ ਹੈ ਜੀ। ਉਦੋਂ ਫਿਰ ਮੇਰੇ ਫੈਮਿਲੀ ਸੀ ਕੋਰਟ ਵਿੱਚ ਵੀ ਫੋਟੋ ਲੱਗੀਆਂ, ਜਦੋਂ ਚਾਰ ਦੀਵਾਰੀ ਪਹਿਲਾਂ ਨਹੀਂ ਸੀ ਹੈਗੀ, ਜਦੋਂ ਕੋਰਟ ਵਿੱਚ ਕੇਸ ਚੱਲਦਾ ਸੀ, ਉਹ ਕੋਰਟ ਵਿੱਚ ਆਲਰੇਡੀ ਪ੍ਰੂਫ ਲੱਗੇ ਹੋਏ ਨੇ। ਤੇ ਉਸ ਤੋਂ ਬਾਅਦ ਕੋਈ ਨਾ ਕੋਈ ਇਹ ਰੋਜ਼ ਛੇੜਖਾਨੀ ਕਰਦਾ ਕਿ ਇਹ ਹੁਣ ਆਇਆ ਵਾ ਬਾਹਰੋਂ ਤੇ ਇਹਨਾਂ ਮੈਂ ਛੇੜਖਾਨੀ ਕਰਾਂ ਤੇ ਇਹਨੂੰ ਇੱਥੇ ਵਸਾਵਾਂ।
ਨਹੀਂ, ਇਸ ਤਰ੍ਹਾਂ ਵੀ ਕੋਈ ਲੱਗਦਾ, ਕਹਿੰਦਾ ਜਗ੍ਹਾ ਮੈਂ ਖਰੀਦੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ ਪਹਿਲਾਂ ਦੀ।
ਦੇਖੋ ਸਰ ਜੀ, ਅਸੀਂ ਕਹਿੰਦੇ ਆ ਕਿ ਇੱਕ ਚੀਜ਼ ਦਾ ਕੋਈ ਆਪਾਂ ਕਿਸੇ ਚੀਜ਼ ਦਾ ਹੱਲ ਕਰਨਾ ਉਹਦਾ ਹੱਲ ਕੀ ਹੁੰਦਾ ਵਾ ਕਿ ਕਾਗਜ਼ ਪੱਤਰ ਵਿਖਾ ਕੇ, ਤੇ ਜ਼ਮੀਨ ਦਾ ਹੱਲ ਆ ਕਿ ਆਪਾਂ ਨਿਸ਼ਾਨਦੇਹੀ ਕਰਵਾ ਸਕਦੇ ਹਾਂ, ਠੀਕ ਹੈ ਜੀ, ਇਹਦਾ ਇਹੋ ਹੀ ਆ। ਤਾਂ ਅਸੀਂ ਕਹਿੰਦੇ ਹਾਂ ਨਿਸ਼ਾਨਦੇਹੀ ਕਰਵਾ ਲੈਂਦੇ ਹਾਂ, ਜਿੱਦਾਂ ਜਦੋਂ ਥਾਂ ਹੋਊਗਾ ਉਹਨੂੰ ਮਿਲ ਜੂਗਾ, ਭਾਵੇਂ ਸਾਡੇ ਉਹਦੇ 27 ਮਰਲੇ ਨਿਕਲਦੇ ਵਿੱਚ ਜੀ, ਉਹ ਆਪਣੇ 27 ਪੂਰੇ ਕਰ ਲੇ, ਤੇ ਜੇ ਸਾਡੇ ਬਾਕੀ ਬਚਦੇ ਅਸੀਂ ਆਪਣੇ ਵਿੱਚੋਂ ਦੇਣ ਨੂੰ ਤਿਆਰ, ਆਪਣੇ ਪਹਿਲਾਂ 27 ਪੂਰੇ ਕਰੇ, ਠੀਕ ਹੈ ਜੀ। ਇਹ ਤੋਂ ਵੱਧ ਜੇ ਹੋਰ ਕੀ ਕਰ ਸਕਦੇ ਅਸੀਂ? ਅਸੀਂ ਇੰਨਾ ਵੀ ਥੋੜ੍ਹਾ ਨੀਵੇਂ ਡਿੱਗ ਸਕਦੇ ਹਾਂ ਜੀ। ਅਸੀਂ ਇੰਨੇ ਨੀਵੇਂ ਹੋਣ ਨੂੰ ਤਿਆਰ ਹਾਂ ਕਿ ਚੱਲ ਤੂੰ ਪਹਿਲਾਂ ਆਪਣੇ 27 ਪੂਰੇ ਕਰ ਲਾ, ਆਪਣੇ ਬੰਦੇ ਮੋਹਤਬਾਰ ਲਿਆ, ਪਟਵਾਰੀ ਸਾਹਿਬ ਨੂੰ ਲਿਆ, ਆਪਾਂ ਸਾਰੇ ਗੱਲ ਕਰਕੇ ਬਹਿ ਕੇ ਤੇ 27 ਮਰਲੇ ਉਹਦੇ ਪਹਿਲਾਂ ਪੂਰੇ ਕਰ ਦਿੰਦੇ ਹਾਂ, ਜਿਹਦੇ ਵਿੱਚ ਕਿ ਉਹਦੇ ਕੋਲ ਸਿਰਫ 20 ਮਰਲੇ ਰਜਿਸਟਰੀ ਹੈ ਜੀ, 7 ਮਰਲੇ ਦਾਦੀ ਨਾਂ ਹੀ ਬੋਲਦੇ ਅਜੇ ਤੱਕ, ਠੀਕ ਹੈ ਜੀ। ਸਾਨੂੰ 7 ਮਰਲੇ ਨਾਲ ਕੋਈ ਉਹਦਾ ਲੈਣ ਦੇਣ ਨਹੀਂ ਹੈਗਾ, ਠੀਕ ਹੈ ਜੀ। ਅਸੀਂ ਤਾਂ 20 ਮਰਲੇ ਉਹਦੇ ਕੋਲ ਰਜਿਸਟਰੀ ਆ, ਭਾਵੇਂ ਉਹ ਛੱਡ ਕੇ 7 ਮਰਲੇ ਵੀ ਪੂਰੇ ਕਰ।
ਤੁਹਾਨੂੰ ਕੀ ਕਿਹਾ ਪੁਲਿਸ ਨੇ, ਥਾਣੇ ਆਏ ਤੁਸੀਂ?
ਅਸੀਂ ਆਏ ਹਾਂ ਜੀ, ਇਹਨਾਂ ਬੁਲਾਇਆ ਅੱਜ ਫਿਰ। ਅਸੀਂ ਦੋ ਵਾਰੀ ਪਹਿਲਾਂ ਹੀ ਆ ਚੁੱਕੇ ਹਾਂ ਤੇ ਇਹ ਆਉਂਦੇ ਨਹੀਂ ਹੈ ਜੀ। ਇਹਨਾਂ ਨੂੰ ਪਤਾ ਅਸੀਂ ਗਲਤ ਵਾਂ ਤੇ ਇਹ ਵੜਦੇ ਨਹੀਂ ਹੈ ਜੀ। ਬਾਕੀ ਰਹੀ ਕੱਲ੍ਹ ਕੰਧ ਦੀ ਗੱਲ ਜੀ, ਕਹਿੰਦੇ ਕੰਧ ਸੁੱਟੀ ਹੈ ਜੀ, ਉਹ ਤਾਂ ਮੇਰੇ ਕੋਲ ਸਬੂਤ ਹੈਗੇ, ਸਾਰਾ ਕੁਛ ਰਿਕਾਰਡ ਹੈਗਾ ਜੀ, ਸਭ ਕੁਛ। ਇਹਨਾਂ ਨੇ ਮੈਨੂੰ ਗਾਲੀ ਗਲੋਚ ਕੀਤੀ ਆ, ਘਰੇ ਟਰੈਕਟਰ ਵਾੜਿਆ ਜੀ, ਉਹਦੇ ਵਿੱਚ ਮੇਰਾ ਪਲਾਟ ਮੇਰੇ 'ਚ ਟਰੈਕਟਰ ਵਾੜ ਕੇ ਵਾਹੀ ਕਰ ਰਹੇ, ਮੇਰੇ ਕੋਲ ਰਿਕਾਰਡਿੰਗ ਹੈਗੀ ਹੈ ਜੀ। ਇਹਨੇ ਭਰਾ ਨੇ, ਜੁਗਰਾਜ ਸਿੰਘ ਨੇ ਮੈਨੂੰ ਗਾਲਾਂ ਕੱਢੀਆਂ ਜੀ, ਇਹਨੇ ਸੁਖਰਾਜ ਨੇ ਮੈਨੂੰ ਗਾਲਾਂ ਕੱਢੀਆਂ।
ਟਰੈਕਟਰ ਉਹਨੇ ਆਪ ਵਾੜ ਕੇ ਵਾਹਿਆ ਵਾਹੀ ਪੈਲੀ?
ਇਹਨਾਂ ਦੇ ਵਿੱਚ ਲੈ ਕੇ ਟਰੈਕਟਰ ਵਾੜਿਆ ਜੀ, ਇਹਦਾ ਮਤਲਬ ਟਰੈਕਟਰ ਵੀ ਮੇਰੇ ਕੋਲ ਵੀਡੀਓ ਪਈ ਹੈ, ਸਾਰਾ ਕੁਛ ਰਿਕਾਰਡ ਪਿਆ ਜੀ। ਕਹਿੰਦਾ ਕਿ ਕੰਧ ਸੁੱਟੀ ਹੈ ਜੀ, ਕੰਧ ਦੀ ਮੇਰੇ ਕੋਲ ਰਿਕਾਰਡਿੰਗ ਪਈ ਹੈ ਜੀ। ਕੰਧ ਆਲਰੇਡੀ ਥੱਲੇ ਡਿੱਗਣ ਵਾਲੀ ਹੈ ਜੀ, ਸਿਰਫ ਮੈਂ ਉੱਥੇ ਤਾਂਹ ਚੜ੍ਹ ਕੇ ਵੇਖਣ ਲੱਗਾ, ਉਹ ਦੋ ਵਾਰ ਉੱਪਰ ਡਿੱਗ ਗਏ। ਇਹ ਤੋਂ ਬਾਅਦ ਕੁਛ ਨਹੀਂ।
ਉਹਨੇ ਆਪ ਚਲਾਇਆ, ਉਹ ਕਹਿੰਦਾ ਕਿ ਤੁਸੀਂ ਕਹਿੰਦੇ ਟਰੈਕਟਰ ਲਿਆ ਕੇ ਵਾੜ ਕੇ।
ਵਾੜ ਕੇ, ਹਾਂਜੀ, ਮੇਰੇ ਕੋਲ ਰਿਕਾਰਡਿੰਗ ਹੈਗੀ, ਮੇਰੇ ਕੋਲ ਰਿਕਾਰਡਿੰਗ ਹੈਗੀ ਜੀ, ਮੇਰੇ ਕੋਲ ਸਾਰੀ ਰਿਕਾਰਡਿੰਗ ਹੈਗੀ, ਮੇਰੇ ਕੋਲ ਸਬੂਤ ਸਾਹਿਬ ਮੈਂ ਪੇਸ਼ ਕਰ ਦੂੰਗਾ ਜੀ।
ਠੀਕ ਹੈ ਜੀ।
ਠੀਕ।